ਪੰਜਾਬ ਸਰਕਾਰ ਹਾਏ ਹਾਏ। ਕੰਮ ਨਹੀਂ ਦਿੰਦੇ ਹਾਏ ਹਾਏ। ਕੰਮ ਨਹੀਂ ਦਿੰਦੇ ਹਾਏ।
ਪਿੱਛੇ ਆ ਗੁਰਤੇਜ।
ਪਿੱਟੋ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਬੇਰੁਜ਼ਗਾਰੀ ਭੱਤੇ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਆਰਜ਼ੀ ਤੁਰੰਤ ਆਨਲਾਈਨ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਬੇਇਨਸਾਫੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਕੰਮ ਨਹੀਂ ਦਿੰਦੇ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਬੇਇਨਸਾਫੀ ਬੰਦ ਕਰੋ। ਬੇਇਨਸਾਫੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਬੇਰੁਜ਼ਗਾਰੀ ਭੱਤੇ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ।
ਜਿਹੜੇ ਅੱਜ ਦੀਆਂ ਮੰਗਾਂ ਹੈਗੀਆਂ ਕਿ ਇੱਕ ਤਾਂ ਜਿਹੜੀ ਦਿਹਾੜੀ ਹੈਗੀ ਹੈ, ਉਹ ਜਿਹੜੀ ਤਕਰੀਬਨ 30-35 ਦਿਹਾੜੀਆਂ ਲੱਗੀਆਂ ਸਨ, ਜਦ ਕਿ 100 ਦਿਹਾੜੀ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈ। ਕਿੱਥੇ ਤਾਂ ਵੱਧਦੀ ਮਹਿੰਗਾਈ ਵਿੱਚ, ਵੱਧਦੇ ਟੱਬਰਾਂ, ਜਿੱਥੇ ਪਰਿਵਾਰ ਦੇ ਜੀਅ ਵੱਧ ਰਹੇ ਹੈਗੇ ਆ, ਇਹ ਦਿਹਾੜੀਆਂ ਮਤਲਬ 100 ਤੋਂ 150 ਹੋਣੀ ਚਾਹੀਦੀਆਂ ਸੀਗੀਆਂ। ਤੇ ਜਿਹੜੀ ਮਜ਼ਦੂਰੀ ਹੈ, ਜਿਹੜੀ ਘੱਟੋ ਘੱਟ ਨਿਊਨਤਮ ਮਜ਼ਦੂਰੀ ਕਹਿੰਦੇ ਆ, ਜੋ ਕੋਰਟਾਂ ਵੀ ਤੈਅ ਕਰਦੀਆਂ, ਔਰ ਅਸੀਂ ਜਦੋਂ ਆਪਾਂ ਬਾਜ਼ਾਰ ਚੋਂ ਵੀ ਆਪਾਂ ਮਾਰਕੀਟ 'ਚ ਦੀ ਲੇਬਰ ਚੌਂਕ ਹੈਗਾ, ਉੱਥੋਂ ਮਜ਼ਦੂਰ ਲੈ ਕੇ ਆਉਂਦੇ ਆ, ਤਾਂ ਮਜ਼ਦੂਰ ਅੱਜ ਕੱਲ੍ਹ 600 ਰੁਪਏ ਦੀ ਦਿਹਾੜੀ ਤੋਂ ਘੱਟ ਕੋਈ ਨਹੀਂ ਆਉਂਦਾ ਹੈਗਾ। ਪਰ ਸਾਡੇ ਜਿਹੜੇ ਪੇਂਡੂ ਮਜ਼ਦੂਰ ਹੈਗੇ, ਜਿਹੜੇ ਉਨਾ ਹੀ ਕੰਮ ਕਰਦੇ ਜਿੰਨਾ ਮਤਲਬ ਬਾਕੀ ਹੋਰ ਕਰਦਾ ਹੈਗਾ, ਤਾਂ ਉਹਨਾਂ ਨੂੰ ਮਤਲਬ ਬਹੁਤ ਘੱਟ ਤਨਖਾਹ, ਹਰਿਆਣੇ ਤੋਂ ਵੀ ਘੱਟ ਪੰਜਾਬ 'ਚ ਮਨਰੇਗਾ ਮਜ਼ਦੂਰਾਂ ਨੂੰ ਮਿਲਦੀ ਹੈਗੀ ਹੈ, 320 ਰੁਪਏ ਦਿਹਾੜੀ ਜਾਂ ਇਹਦੇ ਨੇੜੇ ਤੇੜੇ ਮਿਲਦੀ ਹੈਗੀ ਹੈ। ਸੋ ਨਾ ਤਾਂ ਪੂਰੀ ਦਿਹਾੜੀ ਮਿਲਦੀ ਹੈ, ਨਾ ਪੂਰਾ ਕੰਮ ਮਿਲਦਾ ਹੈਗਾ। ਤੇ ਦੂਜਾ ਇੱਕ ਜਿਹੜਾ ਪ੍ਰਾਵਧਾਨ ਜਿਹੜਾ ਕਿ ਮਨਰੇਗਾ ਕਾਨੂੰਨ ਵਿੱਚ ਹੈਗਾ ਕਿ ਜੇਕਰ ਦਿਹਾੜੀ ਨਹੀਂ ਦਿੱਤੀ ਜਾਂਦੀ ਜਾਂ ਤੁਹਾਡੇ ਕੋਲ ਪ੍ਰੋਜੈਕਟ ਨਹੀਂ ਬਣਦੇ ਹੈਗੇ, ਤਾਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਦਾ ਹੱਕ ਹੈਗਾ ਕਿ ਉਹ ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ, ਉਹ ਜਿਹੜਾ 100 ਦਿਨ ਪੂਰਾ ਕਰਨ ਵਾਸਤੇ ਬਾਕੀ ਦਿਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਉਹਦੇ ਬਾਰੇ ਜਿਹੜਾ ਲੋੜੀਂਦਾ ਕਾਨੂੰਨ ਹੈਗਾ ਹੈ, ਜਿਹੜਾ ਮਤਲਬ ਇੱਕ ਫਾਰਮੂਲੇਟ ਕਰਨਾ ਹੈਗਾ, ਉਹ ਨਾ ਜ਼ਿਲ੍ਹਾ ਪ੍ਰਸ਼ਾਸਨ ਕਰਕੇ ਦੇ ਰਿਹਾ ਤੇ ਨਾ ਉਹ ਤਹਿਸੀਲ ਪ੍ਰਸ਼ਾਸਨ ਤੇ ਨਾ ਪੰਜਾਬ ਸਰਕਾਰ, ਜਿਹੜੇ ਬਿਊਰੋਕ੍ਰੇਸੀ ਦਿੱਲੀ 'ਚ, ਚੰਡੀਗੜ੍ਹ 'ਚ ਬੈਠੀ ਹੈ, ਉਹ ਇਸ ਕੰਮ ਪਾਸੇ ਕੋਈ ਸੰਜੀਦਾ ਹੈਗੇ, ਉਹ ਗੈਰ ਗੰਭੀਰ ਨਹੀਂ ਹੈਗੇ ਹੈ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਫਿਰ ਜਿਹੜਾ 5 ਏਕੜ ਤੋਂ ਘੱਟ ਜ਼ਿਮੀਂਦਾਰ ਹੈਗਾ, ਉਹਨੂੰ ਆਪਣੇ ਹੀ ਖੇਤ 'ਚ ਕੰਮ ਕਰਨ ਦਾ ਮਨਰੇਗਾ ਦਾ ਫਾਇਦਾ ਮਿਲ ਸਕਦਾ, ਉਹਨੂੰ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ ਹੈਗਾ, ਜਿਹੜਾ ਕਿ ਬਹੁਤ ਜਿਹੜਾ ਹੋਰ ਜਿਹੜੀ ਮਨਰੇਗਾ ਦਾ ਪੈਸਾ ਆਪਾਂ ਦਿੱਲੀ ਤੋਂ ਲਿਆ ਸਕਦੇ ਹੈਗੇ ਆ। ਸੋ ਘੱਟੋ ਘੱਟ ਜਿਹੜੀ ਦਿਹਾੜੀ ਹੈ, ਉਹ 100 ਦਿਨ ਦੀ ਕੀਤੀ ਜਾਵੇ, ਪੂਰੇ ਪ੍ਰੋਜੈਕਟ ਠੀਕ ਬਣਾਏ ਜਾਣ, ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਠੀਕ ਹੋਵੇ ਤੇ ਉਹਨਾਂ ਨੂੰ ਜਿਹੜੀ ਦਿਹਾੜੀ ਪੂਰੀ ਦਿੱਤੀ ਜਾਵੇ ਤੇ ਜਿਹੜੀਆਂ ਖਤਰਨਾਕ ਕੰਮ ਨੇ ਜਾਂ ਖਤਰਨਾਕ ਥਾਵਾਂ ਤੇ ਕੰਮ ਕਰਨ ਵੇਲੇ ਉਹਨਾਂ ਨੂੰ ਜੋ ਸੇਫਟੀ ਵਾਸਤੇ, ਉਹਨਾਂ ਦੀ ਸੁਰੱਖਿਆ ਵਾਸਤੇ ਜੋ ਇੰਤਜ਼ਾਮਾਤ ਮੈਂਸ਼ਨ ਕੀਤੇ ਹੋਏ ਆ ਲੇਬਰ ਇਸ ਮਨਰੇਗਾ ਕਾਨੂੰਨ ਤਹਿਤ, ਜਿਵੇਂ ਦਸਤਾਨੇ ਹੋਏ, ਵੱਡੇ ਪਲਾਸਟਿਕ ਦੇ ਬੂਟ ਹੈਗੇ ਆ, ਜੇ ਉਹਨਾਂ ਨੂੰ ਕਿਤੇ ਹੋਰ ਅਜਿਹੀ ਖਤਰਨਾਕ ਥਾਵਾਂ ਤੇ ਜਿੱਥੇ ਕੋਈ ਸੱਪ ਡਸਣ ਦਾ ਡਰ ਹੈਗਾ, ਕੱਚ ਚੁੱਭਣ ਦਾ ਡਰ ਹੈ ਜਾਂ ਹੋਰ ਕੀੜੇ ਕੰਡੇ ਦਾ ਡਰ ਹੈਗਾ, ਤਾਂ ਉਹਨਾਂ ਨੂੰ ਉਹ ਵੀ ਮੁਹੱਈਆ ਨਹੀਂ ਕੀਤਾ ਜਾਂਦਾ। ਮੈਂ ਤਿੰਨ ਚਾਰ ਮਜ਼ਦੂਰਾਂ ਦੇ ਗੰਦੇ ਪਾਣੀ 'ਚ ਕੰਮ ਕਰਨ ਕਰਕੇ ਪੈਰਾਂ ਦੇ ਜਿਹੜੀ ਹਾਲਤ ਹੈਗੀ ਉਹ ਬੜੀ ਮਾੜੀ ਹੋਈ ਪਈ ਹੈ। ਸਾਰੇ ਪੈਰਾਂ 'ਚ ਜ਼ਖਮ ਹੋਏ ਪਏ ਹੈਗੇ ਆ, ਸਾਰੇ ਪੈਰਾਂ ਦੇ ਫੋੜੇ ਫਿੰਸੀਆਂ ਨਿਕਲੇ ਹੋਏ ਹੈਗੇ ਆ। ਮੈਂ ਚਾਰ ਮਜ਼ਦੂਰਾਂ ਨੂੰ ਅੱਜ ਉਹਨਾਂ ਨੂੰ ਦੇਖਣ ਦਾ ਮੈਨੂੰ ਮੌਕਾ ਮਿਲਿਆ ਹੈਗਾ ਤੇ ਉਹਨਾਂ ਨੂੰ ਦਵਾਈ ਲਿਖਣ ਦਾ ਵੀ ਮੌਕਾ ਮਿਲਿਆ ਹੈਗਾ ਤੇ ਉਹਨਾਂ ਨੂੰ ਮੈਂ ਕੱਲ੍ਹ ਨੂੰ ਪਟਿਆਲੇ ਬੁਲਾਇਆ ਤਾਂ ਕਿ ਉਹਨਾਂ ਦਾ ਇਲਾਜ ਬਕਾਇਦਾ ਕੀਤਾ ਜਾ ਸਕੇ, ਉਹਨਾਂ ਨੂੰ ਇਸ ਬਿਮਾਰੀ 'ਚੋਂ ਕੱਢਿਆ ਜਾਵੇ। ਸੋ ਇਹ ਸਾਰੇ ਗੱਲਾਂ ਵਾਸਤੇ ਗੁਰਮੀਤ ਥੂਹੀ ਹੋਰਾਂ ਦੀ ਅਗਵਾਈ ਵਿੱਚ ਬਹੁਤ ਬਹਾਦਰ ਮਨਰੇਗਾ ਵਰਕਰਾਂ ਨੇ ਆਪਣੇ ਵਾਸਤੇ ਨਹੀਂ, ਆਪ ਸਾਰੇ ਗਰੀਬਾਂ ਵਾਸਤੇ, ਪੇਂਡੂ ਗਰੀਬਾਂ ਵਾਸਤੇ ਜਿਹੜਾ ਉਹਨਾਂ ਦਾ ਬਣਦੇ ਹੱਕ ਹੈਗੇ, ਉਹਨਾਂ ਬਾਰੇ ਚੇਤਨ ਕਰਨ ਦਾ ਕੰਮ ਤੇ ਉਹ ਪ੍ਰਾਪਤ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ, ਆਪਣਾ ਨਾਲ ਯੋਗਦਾਨ ਪਾਉਣ ਵਾਸਤੇ ਤੇ ਉਹਨਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਤਾਈਂ ਤੇ ਕੇਂਦਰ ਸਰਕਾਰ ਤਾਈਂ ਲਿਜਾਣ ਵਾਸਤੇ ਅੱਜ ਇੱਥੇ ਆਇਆ ਹੈਗਾ ਔਰ ਉਹਨਾਂ ਆਪਣੀ ਇਕਮੁੱਠਤਾ ਪ੍ਰਗਟ ਕਰਦਾ ਹੈ।
ਕਿੰਨੀ ਦੇਰ ਤੋਂ ਬੀਡੀਪੀਓ ਦਫ਼ਤਰ 'ਚ ਧਰਨਾ ਲਾਈ ਬੈਠੇ ਹੋ ਤੁਸੀਂ?
ਅਸੀਂ 31 ਜੁਲਾਈ ਤੋਂ ਲਗਾਤਾਰ ਇਹ ਪੱਕਾ ਧਰਨਾ ਚੱਲ ਰਿਹਾ ਤੇ ਕਾਨੂੰਨ ਕਹਿੰਦਾ ਕਿ ਜਿਹੜੀ ਵੀ ਅਰਜ਼ੀ ਦਿੱਤੀ ਜਾਂਦੀ ਹੈ ਬੀਡੀਪੀਓ ਦਫ਼ਤਰ, ਉਹ 7 ਦਿਨਾਂ ਦੇ ਵਿੱਚ ਉਹਦਾ ਨਿਪਟਾਰਾ ਕਰਨਾ ਹੁੰਦਾ। 7 ਦਿਨਾਂ ਦੀ ਬਜਾਏ ਅੱਜ 5 ਹਫ਼ਤੇ ਹੋਣ ਵਾਲੇ ਨੇ, ਕਿਸੇ ਵੀ ਇੱਕ ਅਰਜ਼ੀ ਦਾ ਨਿਪਟਾਰਾ ਨਹੀਂ ਕੀਤਾ ਜਾ ਰਿਹਾ। ਦੂਸਰੀ ਗੱਲ ਹੈ ਕਿ ਅਸੀਂ ਪਿਛਲੇ ਲਗਾਤਾਰ 4 ਹਫ਼ਤਿਆਂ ਤੋਂ, ਪਹਿਲਾਂ ਅਸੀਂ ਰੈਸਟ ਹਾਊਸ ਤੋਂ ਲੈ ਕੇ ਬੌੜਾ ਗੇਟ ਤੱਕ ਇੱਕ ਸਾਈਡ ਤੇ ਖੜ੍ਹੇ ਲਾਈਨ ਬਣਾ ਕੇ। ਉਸ ਤੋਂ ਬਾਅਦ ਅਸੀਂ ਸੁਣਵਾਈ ਨਹੀਂ ਹੋਈ ਮਹਿਸ ਗੇਟ ਵਾਲਿਆਂ ਦੀ ਸੜਕ ਦੀ, ਉਹਦੇ ਵਾਸਤੇ ਅਸੀਂ ਨੇ ਉਹਨਾਂ ਨਾਲ ਸਾਂਝ ਪਾਈ ਕਿ ਤੁਹਾਡੀ ਵੀ ਸੁਣਵਾਈ ਨਹੀਂ ਹੋ ਰਹੀ ਤੇ ਸਾਡੀ ਵੀ ਨਹੀਂ, ਤੇ ਆਓ ਰਲ ਕੇ ਗੱਲ ਕੀਤੀ। ਉਸ ਤੋਂ ਬਾਅਦ ਅਸੀਂ ਤੀਸਰੇ ਸ਼ੁੱਕਰਵਾਰ ਅਸੀਂ ਬਾਜ਼ਾਰ ਵਿੱਚ ਗਏ, ਜਿਹੜਾ ਬੌੜਾ ਗੇਟ ਚੋਰੀਆਂ ਹੋ ਰਹੀਆਂ ਨੇ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਉਹਨਾਂ ਨੂੰ ਵੀ ਨਾਲ ਲੈ ਕੇ ਗੱਲਬਾਤ ਕੀਤੀ। ਚੌਥੀ ਵਾਰ ਅਸੀਂ ਜਾਮ ਲਾਇਆ ਜਿਹੜਾ ਪਰਸੋਂ ਸ਼ੁੱਕਰਵਾਰ ਨੂੰ, ਤੇ ਇਹਦੇ 'ਚ ਵੀ ਸਾਡੀ ਇਹੀ ਮਾਮਲਾ ਹੈ ਕਿ ਸਾਡੀਆਂ ਜਿਹੜੀਆਂ ਲੋਕਾਂ ਦੀਆਂ ਸੁਣਵਾਈਆਂ ਨੇ ਨਹੀਂ ਕੀਤੀਆਂ ਜਾ ਰਹੀਆਂ। ਦੂਜਾ ਕਾਨੂੰਨ ਕਹਿੰਦਾ ਕਿ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਾਉਣੇ ਸੀ, 19 ਸਾਲ ਹੋ ਗਏ, ਪੰਜਾਬ ਸਰਕਾਰ ਨੇ ਅਜੇ ਤੱਕ ਬੇਰੁਜ਼ਗਾਰੀ ਭੱਤੇ ਦੇ ਨਿਯਮ ਨਹੀਂ ਬਣਾਏ। ਬੇਰੁਜ਼ਗਾਰੀ ਭੱਤੇ ਦੇ ਨਿਯਮ ਪੰਜਾਬ ਸਰਕਾਰ ਨੇ ਬਣਾਉਣੇ ਨੇ, ਉਹਦੇ ਲਈ ਫੰਡ ਜਨਰੇਟ ਕਰਨਾ ਹੈ। ਅਫਸਰਸ਼ਾਹੀ ਤੋਂ, ਮਤਲਬ ਸੰਯੁਕਤ ਵਿਕਾਸ ਕਮਿਸ਼ਨਰ ਤੋਂ ਲੈ ਕੇ ਉਹ ਸਾਰੇ ਕੈਬਨਿਟ ਦੇ ਕੋਲ ਜਾ ਚੁੱਕੇ ਨੇ, ਅਜੇ ਤੱਕ ਉਹਨਾਂ ਨੇ ਪਾਸ ਨਹੀਂ ਕੀਤਾ। ਪਿੱਛੇ ਜਦੋਂ ਇਲੈਕਸ਼ਨ ਸੀਗੀ, ਅਸੀਂ ਉਦੋਂ ਸਾਡੀ ਮੀਟਿੰਗ ਸੀਗੀ, ਤਾਂ ਮੀਟਿੰਗ ਦੇ ਦੌਰਾਨ ਉਹਨਾਂ ਨੇ ਦੱਸਿਆ ਕਿ ਅਸੀਂ ਭੇਜ ਚੁੱਕੇ ਹਾਂ, ਇਲੈਕਸ਼ਨ ਖਤਮ ਹੋਏਗੀ। ਸਾਡੇ ਕੋਲ ਰਿਕਾਰਡ ਹੈ ਇਸ ਚੀਜ਼ ਦਾ, ਜਿਹੜਾ ਰਿਟਨ 'ਚ ਸਾਡੇ ਨਾਲ ਪ੍ਰੋਸੀਡਿੰਗ ਦੀ ਕਾਪੀ ਹੈ ਸਾਡੇ ਕੋਲ। ਉਹ ਕਹਿ ਰਹੇ ਨੇ ਕਿ ਜਦੋਂ ਵੀ ਇਲੈਕਸ਼ਨ ਖਤਮ ਹੁੰਦੀ ਹੈ, ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਤਾਂ ਇਹ ਜਿਹੜੇ ਨਿਯਮ ਨੇ ਬਣ ਜਾਣਗੇ। ਅਜੇ ਤੱਕ ਦੋ ਮੀਟਿੰਗਾਂ ਹੋ ਚੁੱਕੀਆਂ ਨੇ, ਆਹ ਵਿਧਾਨ ਸਭਾ ਦਾ ਸੈਸ਼ਨ ਹੈ 2 ਦਿਨਾਂ ਨੂੰ, ਤੇ ਮੈਨੂੰ ਨਹੀਂ ਲੱਗਦਾ ਕਿ ਉਹ ਊਂਠ ਦਾ ਬੁੱਲ ਗਿਰੇਗਾ ਕਿਤੇ।
ਤੁਸੀਂ ਮੈਂਬਰ ਪਾਰਲੀਮੈਂਟ ਨੂੰ ਮਿਲੇ ਹੋ, ਡਿਪਟੀ ਕਮਿਸ਼ਨਰ ਨੂੰ ਮਿਲੇ ਹੋ, ਕਿਹੋ ਜਿਹਾ ਭਰੋਸਾ ਉਹਨਾਂ ਨੇ ਦਿੱਤਾ ਤੁਹਾਨੂੰ?
ਮੈਂਬਰ ਪਾਰਲੀਮੈਂਟ ਜੀ ਨੇ ਅਸੀਂ ਕੱਲ੍ਹ ਮਿਲੇ ਹਾਂ, ਉਹਨਾਂ ਨੇ ਭਰੋਸਾ ਦਿੱਤਾ ਤੇ ਉਹ ਅੱਜ ਇਸ ਟਾਈਮ ਇੱਥੇ ਸਾਡੇ ਕੋਲੇ, ਉਹ ਕਹਿ ਰਹੇ ਨੇ ਅਸੀਂ ਤੁਹਾਡੇ ਕੋਲ ਕੱਲ੍ਹ ਇੱਥੇ ਪਹੁੰਚਾਂਗੇ। ਇੱਥੇ ਆ ਰਹੇ ਨੇ ਬੀਡੀਪੀਓ ਦਫ਼ਤਰ।
ਤੇ ਡੀਸੀ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕੀ ਕਿਹਾ?
ਡੀਸੀ ਸਾਹਿਬ ਨੇ ਕਿਹਾ ਕਿ ਸਾਡੇ ਏਡੀਸੀ ਛੁੱਟੀ ਤੇ ਨੇ, ਉਹ ਜਦੋਂ ਆਉਣਗੇ ਉਦੋਂ ਗੱਲ ਕਰਾਂਗੇ।
ਤੇ ਹੁਣ ਤੁਹਾਡੀ ਮੇਨ ਮੰਗ, ਮੁੱਖ ਮੰਗ ਕੀ ਆ ਵੀ ਲਗਾਤਾਰ ਬੈਠੇ ਹੋ?
ਮੁੱਖ ਮੰਗ ਇਹ ਹੈ ਕਿ ਕਾਨੂੰਨ ਮੁਤਾਬਕ ਜਦੋਂ ਕੋਈ ਵੀ ਅਰਜ਼ੀ ਦਿੱਤੀ ਜਾਂਦੀ ਹੈ ਤਾਂ 7 ਦਿਨਾਂ 'ਚ ਨਿਪਟਾਰਾ ਕਰਨਾ ਹੁੰਦਾ। ਮੱਲੇਵਾਲ ਪਿੰਡ ਦੇ ਵਿੱਚ ਪਿਛਲੇ 2 ਸਾਲ ਤੋਂ ਲਗਾਤਾਰ ਨਿਯੁਕਤੀ ਪੱਤਰ ਦੇਣਾ ਹੁੰਦਾ ਕੰਮ ਤੇ ਲੱਗਣ ਤੋਂ ਪਹਿਲਾਂ, ਉਹ GRS ਨੂੰ ਕਿਹਦੀ ਸ਼ੈ ਆ ਨਹੀਂ ਪਤਾ। BDPO ਸਾਹਿਬ, ਡਿਪਟੀ ਸਾਹਿਬ, SDM ਸਾਹਿਬ, ADC ਤੋਂ ਲੈ ਕੇ ਲੋਕਪਾਲ ਜੀ ਤੋਂ ਲੈ ਕੇ ਸਭ ਨੇ ਉਹਨਾਂ ਨੂੰ ਵਾਰਨਿੰਗ ਦਿੱਤੀਆਂ ਨੇ ਤੇ ਕੋਈ ਨਹੀਂ ਸੁਣਨ ਨੂੰ ਤਿਆਰ। ਜਿਹੜੀਆਂ ਉਹਨੇ ਮੇਟ ਲਾਇਆ ਹੋਇਆ ਸੀਗਾ ਜਾਅਲੀ ਹਾਜ਼ਰੀਆਂ ਸੰਬੰਧੀ, ਉਹਦੀ ਰਿਕਾਰਡ ਹੈ ਤੇ ਉਹ ਉਹਨਾਂ ਨੇ ਹੁਕਮ ਕੀਤਾ ਕਿ ਮੇਟ ਹਟਾਇਆ ਜਾਵੇ। ਆ ਪਿਛਲੇ 16 ਦਿਨ ਲਗਾਤਾਰ ਧਰਨੇ ਤੋਂ ਬਾਅਦ 16 ਅਗਸਤ ਨੂੰ ਜਾ ਕੇ ਕਿਤੇ ਉਹਨਾਂ ਨੇ ਉਹ ਮੇਟ ਹਟਾਇਆ, ਮਤਲਬ ਉਹੀ ਮੇਟ ਰੱਖ ਰੱਖਿਆ ਜਿਹੜਾ ਉੱਪਰੋਂ ਹੁਕਮ ਵੀ ਹੋਇਆ ਹੋਇਆ। ADC ਸਾਹਿਬ ਦੇ ਹੁਕਮ ਹੋਏ ਹੋਏ ਨੇ ਕਿ ਤੁਸੀਂ ਗ੍ਰਾਮ ਸਭਾ ਦੇ ਇਜਲਾਸ ਕਰਕੇ ਉਹਦੀ ਵੀਡੀਓਗ੍ਰਾਫੀ ਕਰਕੇ ਮੇਟ ਰੱਖਣੇ ਨੇ, ਉਹਨੂੰ ਕਿਤੇ ਲਾਗੂ ਹੀ ਨਹੀਂ ਕੀਤਾ ਜਾ ਰਿਹਾ। ਇੱਥੇ ਦਫ਼ਤਰ ਇਹ ਲੱਗ ਰਿਹਾ ਸਾਨੂੰ ਕਿ BDPO ਨਹੀਂ, ਛੋਟੇ ਮੁਲਾਜ਼ਮ ਚਲਾ ਰਹੇ ਨੇ।